ਬਿੱਲੇ ਨੂੰ ਦੁੱਧ ਦੀ ਰਾਖੀ ਤੇ ਬਿਠਾ ਗਏ ਤੇ ਬਿੱਲਾ ਸਾਰਾ ਦੁੱਧ ਪੀ ਗਿਆ, ਪੂਰੇ ਦਾ ਪੂਰਾ ਪਤੀਲਾ ਚੱਟ ਗਿਆ ਉਹ। ਤੁਸੀਂ ਅੱਜ ਅਡਾਨੀਆਂ ਨੂੰ ਤੁਸੀਂ ਕਹਿੰਦੇ ਹੋ ਕਿ ਪੰਜਾਬ ਇੱਕ ਸਰਪਲਸ ਸਟੇਟ ਹੈ। ਤੁਸੀਂ ਬੰਬੇ 'ਚ ਜਾ ਕੇ ਉੱਥੇ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਹੋ ਪੰਜਾਬ ਇੱਕ ਸਰਪਲਸ ਸਟੇਟ ਹੈ। ਤੁਸੀਂ ਕਹਿੰਦੇ ਹੋ ਪਾਕਿਸਤਾਨ ਸਾਥੋਂ ਬਿਜਲੀ ਲਵੇ, ਤੇ ਤੁਹਾਨੂੰ ਕੀ ਨੌਬਤ ਪੈ ਗਈ ਕਿ ਅੱਜ ਤੁਸੀਂ ਅਡਾਨੀਆਂ ਨੂੰ ਪੰਜਾਬ ਦੀ ਬਿਜਲੀ ਅਡਾਨੀਆਂ ਤੋਂ ਖਰੀਦਣ ਲਈ ਮਜਬੂਰ ਹੋ ਗਏ? ਮੇਰੇ ਕਿਸਾਨ ਵੀਰ, ਮਾਵਾਂ, ਭੈਣਾਂ ਦਿਨ ਰਾਤ ਠੰਡ 'ਚ ਬੈਠੇ ਨੇ, ਸ਼ਹੀਦੀਆਂ ਦੇ ਰਹੇ ਨੇ ਉੱਥੇ। ਆਏ ਦਿਨ ਪਤਾ ਲੱਗਦਾ ਵੀ ਕਿਸੇ ਨਾ ਕਿਸੇ ਮੇਰੇ ਵੀਰ ਭੈਣ ਦੀ ਸ਼ਹੀਦੀ ਪ੍ਰਾਪਤ ਹੋ ਗਈ ਉੱਥੇ। ਕਾਹਦੇ ਲਈ ਬੈਠੇ ਨੇ? ਕਿ ਪੰਜਾਬ ਨੂੰ ਆਜ਼ਾਦ ਕਰਾਇਆ ਜਾ ਸਕੇ ਇਹਨਾਂ ਕਾਰਪੋਰੇਟ ਘਰਾਣਿਆਂ ਤੋਂ। ਪਰ ਪਿੱਠ ਪਿੱਛੇ ਸਾਡੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਟੈਂਡਰ ਪਾਸ ਕਰਕੇ ਜਿਹੜੀ ਪੰਜਾਬ ਦੀ ਬਿਜਲੀ ਆ, ਉਹ ਅਡਾਨੀਆਂ ਤੋਂ ਲੈਣ ਦਾ ਫੈਸਲਾ ਕਰ ਲਿਆ। ਇੱਥੇ ਅਸੀਂ ਉਹਨਾਂ ਦੇ ਸਿਮ ਬੰਦ ਕਰਵਾ ਰਹੇ ਹਾਂ, ਉਹਨਾਂ ਦੇ ਸਟੋਰ ਬੰਦ ਕਰਵਾ ਰਹੇ ਹਾਂ, ਸਾਰਾ ਕੁਝ ਉਹਨਾਂ ਦਾ ਸਮਾਨ ਦਾ ਬਾਈਕਾਟ ਕਰ ਰਹੇ ਹਾਂ। ਕਿ ਅੱਜ ਕੈਪਟਨ ਅਮਰਿੰਦਰ ਸਿੰਘ ਦਾ ਫਰਜ਼ ਨਹੀਂ ਬਣਦਾ ਸੀ ਵੀ ਉਹ ਪੰਜਾਬ ਦੇ ਲੋਕਾਂ ਨਾਲ ਸਟੈਂਡ ਕਰਦੇ ਜਾਂ ਪੰਜਾਬ ਦੇ ਲੋਕਾਂ ਦੇ ਹੱਕਾਂ ਲਈ ਲੜਦੇ ਵੀ ਨਹੀਂ, ਮੇਰੇ ਪੰਜਾਬ ਦੇ ਲੋਕਾਂ ਨੂੰ ਤੂੰ ਲੁੱਟਿਆ, ਮੈਂ ਵੀ ਤੈਨੂੰ ਨਹੀਂ ਕਰੂੰਗਾ? ਪਰ ਉਹਨਾਂ ਦੇ ਉਲਟੇ ਹੋਇਆ ਕੀ ਆ? ਉਹ ਕਹਿੰਦੇ ਵੀ ਫੇਰ ਕੀ ਹੋਇਆ ਜੇ ਸਾਡੇ ਪੰਜਾਬ ਦੇ ਲੋਕ, ਮੇਰਾ ਪੂਰਾ ਪੰਜਾਬ ਦਿੱਲੀ ਤੇ ਬਹਿ ਕੇ ਪਰੇਸ਼ਾਨ ਹੋ ਰਿਹਾ, ਤੰਗ ਹੋ ਰਿਹਾ, ਧਰਨੇ ਤੇ ਬੈਠਾ, ਮੈਂ ਫਾਇਦਾ ਤੁਹਾਨੂੰ ਦੇਊਂਗਾ ਅਡਾਨੀਓ।
ਕਿਸਾਨ ਧਰਨੇ ਤੇ ਨੇ ਕਿਉਂਕਿ ਕੇਂਦਰੀ ਕਾਨੂੰਨਾਂ ਦਾ ਵਿਰੋਧ ਕਰ ਰਹੇ ਨੇ ਤੇ ਲਗਾਤਾਰ ਜੇ ਦੇਖਿਆ ਜਾਵੇ ਬਾਰਡਰ ਤੇ ਡਟੇ ਹੋਏ ਨੇ, ਪਰ ਉਹਦੇ ਪਿੱਛੇ ਕੀ ਹੋ ਗਿਆ? ਅਨਮੋਲ ਗਗਨ ਮਾਨ ਸਾਡੇ ਨਾਲ ਨੇ, ਉਹਨਾਂ ਨੇ ਖੁਲਾਸਾ ਕਰਿਆ ਕਿ ਆਖਰਕਾਰ ਕੈਪਟਨ ਅਮਰਿੰਦਰ ਸਿੰਘ ਤਾਂ ਫਿਰ ਅਡਾਨੀਆਂ ਦਾ ਸਾਥ ਦੇ ਗਏ। ਮੈਡਮ, ਅ, ਕਿਸਾਨ ਧਰਨੇ ਤੇ ਬੈਠੇ ਨੇ, ਜਿਵੇਂ ਤੁਸੀਂ ਕਿਹਾ ਕਿ ਪਿੱਛੇ ਹੋਰ ਹੀ ਕੁਝ ਹੋ ਗਿਆ, ਪਿੱਛੇ ਲੱਗਦਾ ਨਹੀਂ ਸੀ ਕਿਉਂਕਿ ਅਡਾਨੀਆਂ ਅੰਬਾਨੀਆਂ ਦਾ ਜਿਵੇਂ ਵਿਰੋਧ ਚੱਲ ਰਿਹਾ ਹੈ, ਉਲਟ ਹੋ ਗਈ ਕਿਤੇ ਨਾ ਕਿਤੇ ਸਿਚੁਏਸ਼ਨ।
ਦੇਖੋ, ਅੱਜ ਕਿਸਾਨ ਦਿੱਲੀ ਵਿੱਚ ਬੈਠੇ ਨੇ, ਕਾਹਦੇ ਲਈ ਬੈਠੇ? ਕਾਰਪੋਰੇਟ ਘਰਾਣਿਆਂ ਤੋਂ ਆਪਣਾ ਪੰਜਾਬ ਛੁਡਾਉਣ ਦੇ ਲਈ। ਮੇਰੇ ਕਿਸਾਨ ਵੀਰ, ਮਾਵਾਂ, ਭੈਣਾਂ ਦਿਨ ਰਾਤ ਠੰਡ 'ਚ ਬੈਠੇ ਨੇ, ਸ਼ਹੀਦੀਆਂ ਦੇ ਰਹੇ ਨੇ ਉੱਥੇ। ਆਏ ਦਿਨ ਪਤਾ ਲੱਗਦਾ ਵੀ ਕਿਸੇ ਨਾ ਕਿਸੇ ਮੇਰੇ ਵੀਰ ਭੈਣ ਦੀ ਸ਼ਹੀਦੀ ਪ੍ਰਾਪਤ ਹੋ ਗਈ ਉੱਥੇ। ਕਾਹਦੇ ਲਈ ਬੈਠੇ ਨੇ? ਕਿ ਪੰਜਾਬ ਨੂੰ ਆਜ਼ਾਦ ਕਰਾਇਆ ਜਾ ਸਕੇ ਇਹਨਾਂ ਕਾਰਪੋਰੇਟ ਘਰਾਣਿਆਂ ਤੋਂ। ਪਰ ਪਿੱਠ ਪਿੱਛੇ ਸਾਡੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਟੈਂਡਰ ਪਾਸ ਕਰਕੇ ਜਿਹੜੀ ਪੰਜਾਬ ਦੀ ਬਿਜਲੀ ਆ, ਉਹ ਅਡਾਨੀਆਂ ਤੋਂ ਲੈਣ ਦਾ ਫੈਸਲਾ ਕਰ ਲਿਆ। ਇੱਥੇ ਅਸੀਂ ਉਹਨਾਂ ਦੇ ਸਿਮ ਬੰਦ ਕਰਵਾ ਰਹੇ ਹਾਂ, ਉਹਨਾਂ ਦੇ ਸਟੋਰ ਬੰਦ ਕਰਵਾ ਰਹੇ ਹਾਂ, ਸਾਰਾ ਕੁਝ ਉਹਨਾਂ ਦਾ ਸਮਾਨ ਦਾ ਬਾਈਕਾਟ ਕਰ ਰਹੇ ਹਾਂ। ਕਿ ਅੱਜ ਕੈਪਟਨ ਅਮਰਿੰਦਰ ਸਿੰਘ ਦਾ ਫਰਜ਼ ਨਹੀਂ ਬਣਦਾ ਸੀ ਵੀ ਉਹ ਪੰਜਾਬ ਦੇ ਲੋਕਾਂ ਨਾਲ ਸਟੈਂਡ ਕਰਦੇ ਜਾਂ ਪੰਜਾਬ ਦੇ ਲੋਕਾਂ ਦੇ ਹੱਕਾਂ ਲਈ ਲੜਦੇ ਵੀ ਨਹੀਂ, ਮੇਰੇ ਪੰਜਾਬ ਦੇ ਲੋਕਾਂ ਨੂੰ ਤੂੰ ਲੁੱਟਿਆ, ਮੈਂ ਵੀ ਤੈਨੂੰ ਨਹੀਂ ਕਰੂੰਗਾ? ਪਰ ਉਹਨਾਂ ਦੇ ਉਲਟੇ ਹੋਇਆ ਕੀ ਆ? ਉਹ ਕਹਿੰਦੇ ਵੀ ਫੇਰ ਕੀ ਹੋਇਆ ਜੇ ਸਾਡੇ ਪੰਜਾਬ ਦੇ ਲੋਕ, ਮੇਰਾ ਪੂਰਾ ਪੰਜਾਬ ਦਿੱਲੀ ਤੇ ਬਹਿ ਕੇ ਪਰੇਸ਼ਾਨ ਹੋ ਰਿਹਾ, ਤੰਗ ਹੋ ਰਿਹਾ, ਧਰਨੇ ਤੇ ਬੈਠਾ, ਮੈਂ ਫਾਇਦਾ ਤੁਹਾਨੂੰ ਦੇਊਂਗਾ ਅਡਾਨੀਓ, ਆਓ ਪੰਜਾਬ ਖਾਲੀ ਆ, ਉਹਨਾਂ ਦੀ ਪਿੱਠ ਪਿੱਛੇ ਤੁਹਾਨੂੰ ਮੈਂ ਪੰਜਾਬ ਐਂਟਰੀ ਦਿਵਾਵਾਂ। ਸੋ ਇੱਕ ਹਿਸਾਬ ਨਾਲ ਉਹਦੇ ਵਾਂਗੂ ਬਿੱਲੇ ਨੂੰ ਦੁੱਧ ਦੀ ਰਾਖੀ ਤੇ ਬਿਠਾ ਗਏ ਤੇ ਬਿੱਲਾ ਸਾਰਾ ਦੁੱਧ ਪੀ ਗਿਆ, ਪੂਰੇ ਦਾ ਪੂਰਾ ਪਤੀਲਾ ਚੱਟ ਗਿਆ ਉਹ।
ਤੇ ਇੱਕ ਮੈਂ ਹਰ ਵਾਰੀ ਦੇਖਦਾ ਹੁੰਦਾ, ਮੈਂ ਤੁਹਾਨੂੰ ਪੁੱਛਣ ਵੀ ਲੱਗਿਆ, ਤੁਸੀਂ ਆਪ ਹੀ ਕਹਿਤਾ ਪਹਿਲਾਂ, ਪਿਛਲੀ ਵਾਰੀ ਤੁਸੀਂ ਉਹਨਾਂ ਨੂੰ ਮੈਸ ਕਹਿਤਾ, ਇਸ ਵਾਰੀ ਬਿੱਲਾ ਕਹਿਤਾ, ਲੱਗਦਾ ਨਹੀਂ ਵੀ ਜਾਨਵਰਾਂ ਤੋਂ ਇਲਾਵਾ ਹੋਰ ਕੋਈ ਉਦਾਹਰਨ ਨਹੀਂ ਸਾਡੇ ਸੀਐਮ ਵਾਸਤੇ ਲੱਭਦੀ ਤੁਹਾਨੂੰ?
ਦੇਖੋ, ਤੁਹਾਨੂੰ ਬੜੀ ਹਮਦਰਦੀ ਆ ਰਹੀ ਆ।
ਨਹੀਂ, ਹਮਦਰਦੀ ਨਹੀਂ, ਮੈਂ ਵੈਸੇ ਕਿਹਾ ਕਿਉਂਕਿ ਇੱਕ ਫਿਰ ਵੀ ਮੁੱਖ ਮੰਤਰੀ ਹੈ ਸੂਬੇ ਦਾ।
ਨਹੀਂ, ਮੁੱਖ ਮੰਤਰੀ ਕੌਣ ਹੁੰਦਾ ਬਾਈ ਜੀ? ਤੁਸੀਂ ਦੱਸੋ ਵੀ ਤੁਹਾਡੇ ਹਿਸਾਬ ਨਾਲ ਮੁੱਖ ਮੰਤਰੀ ਦੀ ਕੀ ਇੱਕ ਡੈਫੀਨੇਸ਼ਨ ਕੀ ਹੁੰਦੀ ਹੈ ਮੁੱਖ ਮੰਤਰੀ ਦੀ? ਲੋਕਾਂ ਦੀ, ਲੋਕਾਂ ਲਈ, ਲੋਕਾਂ ਦੁਆਰਾ ਚੁਣਿਆ ਹੋਇਆ ਮੁੱਖ ਮੰਤਰੀ, ਕੀ ਉਹ ਲੋਕਾਂ ਲਈ ਹਨ? ਕੀ ਉਹ ਸਿਰਫ ਲੋਕਾਂ ਦੁਆਰਾ ਹਨ ਪਰ ਲੋਕਾਂ ਲਈ ਲੋਕਾਂ ਦਾ ਨਹੀਂ ਹੈਗੇ? ਸੋ ਇੱਕ ਐਗਜ਼ਾਮਪਲ ਦੇਣੀ ਇਹਨਾਂ ਨੂੰ, ਦੱਸਣਾ ਕਿ ਇਹਨਾਂ ਦੀ ਫਿਤਰਤ ਕੀ ਹੈ, ਬੜੀ ਜ਼ਰੂਰੀ ਹੈ, ਕਿਉਂਕਿ ਇਹਨਾਂ ਦੇ ਅੰਦਰ ਜਿਹੜਾ ਲਾਲਚ ਆ, ਇਹਨਾਂ ਦਾ ਗਰੀਡੀ ਨੇਚਰ ਹੈ, ਉਹ ਬਾਹਰ ਆ ਰਿਹਾ। ਸਾਨੂੰ ਕੈਪਟਨ ਸਾਹਿਬ ਇਹ ਦੱਸ ਦੇਣਗੇ ਕੋਈ ਅੰਡਰ ਦੀ ਟੇਬਲ ਗੱਲ ਹੋਈ ਹੈ ਜਾਂ ਤੁਹਾਡੀ, ਤੁਸੀਂ ਅੱਜ ਅਡਾਨੀਆਂ ਨੂੰ ਕੀ ਤੁਸੀਂ ਕਹਿੰਦੇ ਹੋ ਕਿ ਪੰਜਾਬ ਇੱਕ ਸਰਪਲਸ ਸਟੇਟ ਹੈ, ਤੁਸੀਂ ਬੰਬੇ 'ਚ ਜਾ ਕੇ ਉੱਥੇ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਹੋ ਪੰਜਾਬ ਇੱਕ ਸਰਪਲਸ ਸਟੇਟ ਹੈ, ਤੁਸੀਂ ਕਹਿੰਦੇ ਪਾਕਿਸਤਾਨ ਤੋਂ ਬਿਜਲੀ ਲਵੇ, ਤੇ ਤੁਹਾਨੂੰ ਕੀ ਨੌਬਤ ਪੈ ਗਈ ਕਿ ਅੱਜ ਤੁਸੀਂ ਅਡਾਨੀਆਂ ਨੂੰ ਪੰਜਾਬ ਦੀ ਬਿਜਲੀ ਅਡਾਨੀਆਂ ਤੋਂ ਖਰੀਦਣ ਲਈ ਮਜਬੂਰ ਹੋ ਗਏ? ਕੋਈ ਹੋਰ ਨਹੀਂ ਲੱਭਿਆ ਜਾਂ ਤੁਹਾਨੂੰ ਸਾਡਾ ਸੈਂਟਰ ਪੂਲ ਤੋਂ ਨਹੀਂ ਮਿਲਦੀ, ਜਾਂ ਦੋ ਹਜ਼ਾਰ ਇੱਕੀ ਤੱਕ ਜਿਹੜੇ ਗਵਾਂਢੀ ਸੂਬਿਆਂ ਨੂੰ ਬਿਜਲੀ ਦਿੱਤੀ ਹੋਈ ਆ ਉਹ ਨਹੀਂ ਤੁਹਾਨੂੰ ਦੇ ਸਕਦੇ? ਸੋ ਮੈਨੂੰ ਤੇ ਸਮਝ ਤੋਂ ਬਾਹਰ ਆ ਵੀ ਇਹ ਐਡਾ ਵੱਡਾ ਸਕੈਮ, ਐਡਾ ਵੱਡਾ ਘੁਟਾਲਾ ਕਰਨ ਲਈ, ਐਡਾ ਵੱਡਾ ਪੰਜਾਬੀਆਂ ਦੇ ਪਿੱਠ 'ਚ ਛੁਰਾ ਮਾਰਨ ਦੇ ਲਈ ਐਡੀਆਂ ਲੋਟੂ ਸਰਕਾਰਾਂ ਕਿਵੇਂ ਹੋ ਸਕਦੀਆਂ?
ਇੱਕ ਹੋਰ ਚੀਜ਼ ਤੁਹਾਨੂੰ ਸੁਣੀ ਹੋਣੀ ਹੈ, ਬੀਜੇਪੀ ਦੇ ਲੀਡਰ ਜਿਉਂ ਹੀ ਗੱਲਬਾਤ ਸ਼ੁਰੂ ਹੋਈ ਸੀ ਉਦੋਂ ਫੇਰ ਥੰਮਦੇ ਨਜ਼ਰ ਹੋਏ, ਉਸ ਤੋਂ ਪਹਿਲਾਂ ਤੇ ਹੁਣ ਫੇਰ ਦੁਬਾਰੇ ਤੋਂ ਜਿਸ ਤਰ੍ਹਾਂ ਦੇ ਬਿਆਨ ਆਉਂਦੇ ਨੇ ਹਰਜੀਤ ਗਰੇਵਾਲ ਹੋਰਾਂ ਦੇ, ਕੀ ਸਮਝਦੇ ਹੋ ਕਿ ਆਖਰਕਾਰ ਇਹ ਸਿਚੁਏਸ਼ਨ ਬਣਦੀ ਕੀ ਜਾ ਰਹੀ ਹੈ? ਕਿਉਂਕਿ ਇੱਕ ਪਾਸੇ ਤਾਂ ਜਦੋਂ ਉਹ ਨਾਲ ਗਏ ਸੀਗੇ ਉਦੋਂ ਜਦੋਂ ਕੁਝ ਦਿਨ ਤਾਂ ਥੰਮਿਆ, ਦੁਬਾਰੇ ਫੇਰ ਸ਼ੁਰੂਆਤ ਹੁੰਦੀ ਹੋਈ ਨਜ਼ਰ ਆਈ। ਕਿਤੇ ਨਾ ਕਿਤੇ ਸਮਝਦੇ ਹੋਗੇ ਕਿ ਬੀਜੇਪੀ ਜਦੋਂ ਉਰੇ ਆਪਦਾ ਕਹਿੰਦੀ ਵੀ ਅਸੀਂ ਦੋ ਹਜ਼ਾਰ ਬਾਈ ਜਿੱਤ ਲਾਂਗੇ, ਪਰ ਦੋ ਹਜ਼ਾਰ ਬਾਈ ਜਿੱਤਿਆ ਕਿਵੇਂ ਜਾਊਗਾ ਜੇ ਸਿਚੁਏਸ਼ਨ ਇਹੀ ਰਹੀ? ਤੇ ਬਿਆਨਬਾਜ਼ੀ ਕਿਵੇਂ ਦੇਖਦੇ ਹੋ ਉਹਨਾਂ ਦੇ ਲੀਡਰਾਂ ਦੀ?
ਮੈਂ ਇੱਕ ਪੰਜਾਬ ਦੇ ਲੋਕਾਂ ਨੂੰ, ਮੇਰੇ ਵੀਰਾਂ ਨੂੰ ਗੱਲ ਦੱਸ ਦਵਾਂ ਕਿ ਇਹਨਾਂ ਨੂੰ ਇਹ ਆ ਕਿ ਅਸੀਂ ਕਿਸਾਨੀ ਵੋਟ ਤੇ ਸ਼ਹਿਰੀ ਵੋਟ ਵੰਡ ਲਈਏ। ਇਹਨਾਂ ਦੀ ਸਿਆਸਤ ਇਹ ਆ ਵੀ ਇਹਨਾਂ ਇਹ ਬਹੁਤ ਵੱਡੀ politics, ਜਿਹੜੇ ਰਾਜਨੀਤਿਕ ਬੰਦੇ ਹੁੰਦੇ ਆ ਨਾ, ਲੋਕ ਜਦੋਂ ਕੁਰਬਾਨੀਆਂ ਹੁੰਦੀਆਂ, ਜਦੋਂ ਦੰਗੇ ਹੁੰਦੇ ਆ, ਜਦੋਂ ਫਸਾਦ ਹੁੰਦੇ ਆ, ਕਦੇ ਕੋਈ ਲੀਡਰ, ਮੰਤਰੀ, ਮਿਨਿਸਟਰ ਬਣ ਮਰਦਾ ਵੇਖਿਆ? ਆਮ ਲੋਕ ਮਾਰੇ ਜਾਂਦੇ ਨੇ। ਇਹ ਧਰਮ ਦੇ ਨਾਂ ਤੇ, ਅਮੀਰ ਗਰੀਬ ਦੇ ਨਾਂ ਤੇ ਇਹਨਾਂ ਨੇ ਪਾੜਾ ਵਧਾਉਣਾ ਇਹਨਾਂ ਦਾ ਕੰਮ ਆ। ਸੋ ਅੱਜ ਇਹ ਚਾਹ ਰਹੇ ਨੇ ਕਿ ਅਸੀਂ ਇਹੋ ਜਿਹੀ ਸਿਆਸਤ ਖੇਡੀਏ ਕਿ ਜਿਹੜੀ ਸ਼ਹਿਰੀ ਲੋਕਾਂ ਨੂੰ ਕਿਸਾਨਾਂ ਦੇ ਖਿਲਾਫ ਭੜਕਾਈਏ। ਪਰ ਮੇਰੇ ਵੀਰੋ, ਮੈਂ ਆਪਦੇ ਸ਼ਹਿਰ ਵਾਲੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦੀ ਆ, ਮੈਂ ਖੁਦ ਕਾਫੀ ਟਾਈਮ ਦੀ ਮੋਹਾਲੀ ਸ਼ਹਿਰ ਦੇ ਵਿੱਚ ਰਹਿੰਦੀ ਆ, ਪਰ ਜਿਹੜਾ ਸਾਡਾ ਬੇਸ ਆ ਉਹ ਪਿੰਡਾਂ ਦਾ, ਜਿਹੜੇ ਸਾਡੇ ਦਿਨ ਰਾਤ ਅਸੀਂ ਘਰੇ ਰੋਟੀ ਖਾਂਦੇ ਆ, ਸਾਡੇ ਆਟਾ ਆਉਂਦਾ ਉਹ ਪਿੰਡਾਂ ਤੋਂ ਆਉਂਦਾ। ਅਸੀਂ ਇੱਕ ਦੂਜੇ ਨਿਰਭਰ ਆ, ਸਾਡਾ ਭਾਈਚਾਰਾ ਹੀ ਸਾਨੂੰ ਅੱਗੇ ਲੈ ਕੇ ਜਾਊਗਾ। ਇਹ ਜਿਹੜੇ ਛੋਟੇ ਉਦਯੋਗਪਤੀ ਨੇ ਜਾਂ ਛੋਟੇ ਵਪਾਰਿਕ ਲੋਕ ਨੇ, ਇਹ ਕਿਸੇ ਦਾ ਨਹੀਂ ਹੈਗਾ, ਇਹ ਸਿਰਫ ਅਡਾਨੀਆਂ ਅੰਬਾਨੀਆਂ ਦਾ। ਬਾਕੀ ਸਾਰੇ ਦੇਸ਼ ਨੂੰ ਇਹ ਮਜ਼ਦੂਰ ਬਣਾਉਣਾ ਚਾਹੁੰਦੇ। ਪਹਿਲਾਂ ਇਹਨਾਂ ਨੇ ਕਰੋਨਾ ਦੇ ਆੜ ਦੇ ਵਿੱਚ ਇੱਕ ਤਿੰਨ ਕਾਨੂੰਨ ਲੈ ਕੇ ਆਂਦੇ, ਤੇ ਹੁਣ ਇਹ ਤਿੰਨ ਕਾਨੂੰਨਾਂ ਦੀ ਆੜ ਦੇ ਵਿੱਚ ਇਹ ਪਤਾ ਨਹੀਂ ਨਵੀਂ ਕਿਹੜੀ ਸਿਆਸਤ ਖੇਡਣਾ ਚਾਹੁੰਦੇ ਆ। ਇਹਨੂੰ ਸਾਰੇ ਵਰਗਾਂ ਨੂੰ ਸਮਝਣ ਦੀ ਲੋੜ ਆ। ਭਾਈ ਵਧਾਏ ਨੇ।
ਇੱਕ ਲਾਸਟ ਨਹੀਂ ਪੁੱਛੂੰਗਾ, ਜਿਵੇਂ ਕਿ ਤੁਹਾਡਾ ਸੁ- ਸੁਖਪਾਲ ਖਹਿਰਾ ਤੇ ਤੁਹਾਡੇ ਵਿੱਚ ਬਿਆਨਬਾਜ਼ੀ ਲਗਾਤਾਰ ਚੱਲ ਰਹੀ ਸੀ, ਲਾਸਟ ਫਿਰ ਅਸੀਂ ਸੁਖਪਾਲ ਖਹਿਰਾ ਨਾਲ ਗੱਲ ਕਰੀ ਸੀਗੀ, ਅਸੀਂ ਕਿਹਾ ਵੀ ਤੁਸੀਂ ਇਹ ਗੱਲ ਕਹਿਤੀ, ਉਦੋਂ ਬਾਅਦ ਚ ਤੁਸੀਂ ਚਲੋ ਅਹ, ਕਿਤੇ ਨਾ ਕਿਤੇ ਬੈਕ ਬੈਕ ਮੁੜੇ ਹੋ। ਉਹ ਕਹਿੰਦੇ ਮੈਂ ਬੈਕ ਨਹੀਂ ਮੁੜਿਆ, ਮੈਂ ਡਿਫਾਈਨ ਕਰਤਾ। ਪਰ ਕਹਿੰਦੇ ਨਾਲੋਂ ਨਾਲ ਕਹਿੰਦੇ ਜਿਹੜੇ ਉੱਪਰ ਬਾਹਾਂ ਕਰ ਕਰਕੇ ਅਨਮੋਲ ਅੱਗੇ ਗੱਲਾਂ ਕਹਿੰਦੀ ਹੁੰਦੀ ਸੀ, ਹੁਣ ਨੀਚੇ ਹੋ ਗਈ ਹੈ। ਕਹਿੰਦੇ ਮੈਂ ਜਾਣ ਕੇ ਟੀਚਰ ਜੀ ਕਰੀ ਸੀ।
ਨਹੀਂ ਨਹੀਂ ਨਹੀਂ, ਟੀਚਰਾਂ ਤੇ ਜੀਜੇ ਸਾਲੀ ਚ ਚੰਗੀਆਂ ਲੱਗਦੀਆਂ ਹੁੰਦੀਆਂ ਨੇ, ਉਹ ਤੇ ਮੇਰੇ ਪਿਤਾ ਸਮਾਨ ਨੇ। ਤੇ ਬਾਕੀ ਰਹੀ ਗੱਲ, ਮੈਂ ਕਿਸੇ ਨੂੰ ਪਬਲਿਸਿਟੀ ਨਹੀਂ, ਮੈਂ ਦੇ ਮੁੱਦਿਆਂ ਤੇ ਬੋਲਣਾ ਚਾਹੁੰਦੀ ਹਾਂ।
ਬਿਲਕੁਲ, ਅ, ਕਹਿ ਕਹਿ ਸ- ਸਕਦੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਹੁਣ ਅਡਾਨੀ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਮਸਲਾ ਉੱਠਿਆ, ਤਾਂ ਨਾਲੋਂ ਨਾਲ ਕਿਤੇ ਨਾ ਕਿਤੇ ਹੁਣ ਹੋ ਸਕਦਾ ਕਿ ਸਰਕਾਰ ਵੱਲੋਂ ਵੀ ਕੋਈ ਜਵਾਬ ਆਵੇ। ਪਰ ਨਾਲੋਂ ਨਾਲ ਦੇਖਿਆ ਜਾਵੇ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨੀ ਅੰਦੋਲਨ ਦੇ ਚੱਲਦੇ ਜਿਵੇਂ ਸਾ- ਸਾਰੇ ਸਿਆਸੀ ਦਲ ਆਪਦੇ ਆਪਦੇ ਫੈਕਟ ਸਾਹਮਣੇ ਰੱਖ ਰਹੇ ਨੇ, ਤਾਂ ਅਨਮੋਲ ਗਗਨ ਮਾਨ ਦਾ ਵੀ ਦਾਅਵਾ ਸੀਗਾ ਕਿ ਆਖਰਕਾਰ ਅਡਾਨੀਆਂ ਨੂੰ ਹੀ ਬਿਜਲੀ ਕਿਉਂ ਦਿੱਤੀ ਗਈ, ਜਦਕਿ ਦਾਅਵਾ ਤਾਂ ਇਹ ਕੀਤਾ ਜਾਂਦਾ ਕਿ ਪੰਜਾਬ ਕੋਲ ਸਰਪਲਸ ਬਿਜਲੀ ਹੈ ਤੇ ਲੋੜ ਪੈਂਦੀ ਤਾਂ ਕਿਤੋਂ ਹੋਰ ਲੈ ਲੈਣੀ ਚਾਹੀਦੀ ਸੀ। ਨਾਲੋਂ ਨਾਲ ਸੁਖਪਾਲ ਖਹਿਰਾ ਨੂੰ ਹੁਣ ਉਹਨਾਂ ਨੇ ਕਿਹਾ ਕਿ ਜ਼ਿਆਦਾ ਅਪਰੋਚ ਨਹੀਂ ਦਊਂਗੀ, ਕਿਉਂਕਿ ਜ਼ਿਆਦਾ ਸ਼ਾਇਦ ਇਹਨਾਂ ਨੂੰ ਲੱਗਦਾ ਕਿ ਸਾਡੇ ਬਿਆਨਬਾਜ਼ੀਆਂ ਲੋਕ ਜ਼ਿਆਦਾ ਸੁਣਦੇ ਨੇ, ਪਰ ਟੀਚਰਾਂ ਚੀਜ਼ੇ ਸਾਲੀ 'ਚ ਹੀ ਚੰਗੀਆਂ ਲੱਗਦੀਆਂ ਨੇ। ਵੀਡੀਓ ਜਰਨਲਿਸਟ ਕਮਲ ਦੇ ਨਾਲ ਸੁਮੀਤ ਸਿੰਘ, daily post punjabi, ਚੰਡੀਗੜ੍ਹ।